ਹਾਂਜੀ, ਸਤਿ ਸ਼੍ਰੀ ਅਕਾਲ ਜੀ, ਗੁੱਡ ਮਾਰਨਿੰਗ ਸਾਰਿਆਂ ਨੂੰ, welcome to our new vlog. ਸਾਡੀ ਸ਼ੁਰੂਆਤ ਹੋ ਰਹੀ ਹੈ ਜੁਝਾਰ ਤੇ ਗੁੰਤਾਸ ਤੋਂ। ਦੇਖੋ, ਚਲੋ ਇੱਕ ਸੁਰ ਹੋਰ ਲਾ ਦਿਓ। ਲਾਊਗਾ ਲਾਊਗਾ, ਚਲੋ ਕਰ ਦੋ ਕਰ ਦੋ ਕਰ ਦੋ ਵੀਰ ਜੀ ਵਾਂਗੂ। ਪਿੱਛੇ ਜਾ ਐਂ ਕਹਿੰਦਾ ਤੈਨੂੰ ਵੀ ਮੈਂ ਸਕੂਟਰੀ ਦੇ ਝੂਟੇ ਦੂੰ। ਤੇ ਆਪਣੀ ਸ਼ੁਰੂਆਤ ਹੋ ਰਹੀ ਹੈ ਚਾਹ ਤੋਂ ਤੇ ਇਹਨਾਂ ਦੀ ਸ਼ੁਰੂਆਤ ਹੋ ਰਹੀ ਹੈ ਗੱਡੀ ਦੇ ਝੂਟਿਆਂ ਲੈਣ ਤੋਂ।
ਹਾਂਜੀ, ਗੁੱਡ ਮਾਰਨਿੰਗ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਸਾਰੇ ਜਣੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ। ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਆਪਾਂ ਹੋ ਗਏ ਗਾਇਸ ਰੈਡੀ। ਯਾਰ ਕਰ ਰਿਹਾ ਤੰਗ।
ਵੱਜ ਚੁੱਕੇ ਨੇ ਬਾਰਾਂ। ਜੁਝਾਰ ਕਰ ਰਿਹਾ ਤੰਗ ਕਿਉਂਕਿ ਮੈਂ ਰਾਤ ਲੇਟ ਹੋ ਗਿਆ ਸੀ। ਮੈਂ ਰਾਤ ਆਇਆ ਤਿੰਨ ਵਜੇ।
ਰਾਤ ਨਹੀਂ ਆਏ ਤੁਸੀਂ, ਸਵੇਰ ਆਏ ਹੋ।
ਸਵੇਰੇ ਲਾ ਲਓ ਬਸ, ਸਵੇਰੇ ਮੈਂ ਤਿੰਨ ਵਜੇ ਆਇਆ।
ਹਾਂਜੀ,
ਸਵੇਰੇ ਤਿੰਨ ਵਜੇ ਆਇਆ ਤੇ ਤਾਂ ਹੁਣ ਅੱਜ ਅੱਜ ਹੋ ਗਏ ਲੇਟ ਆ ਤੇ ਹੁਣ ਆਪਾਂ ਚੱਲੇ ਹਾਂ ਬੁਟੀਕ ਨੂੰ।
ਤਾਂ ਕਰਕੇ ਆਪਾਂ ਲੇਟ ਹੋ ਗਏ।
ਜੁਝਾਰ ਬਹੁਤ ਤੰਗ ਕਰਦਾ ਹੁਣ, ਕਹਿੰਦਾ ਜਾਂ ਤਾਂ ਮੈਨੂੰ ਇੱਥੇ ਬਿਠਾਓ।
ਜਾਂ ਫਿਰ ਬਸ ਆਹੀ ਹੈ ਤਾਂ ਛੋਟਾ ਬੱਚਾ ਕਹਿਣਾ। ਚਲੋ ਆਪਾਂ ਸਮੇਂ ਦੀ ਬਰਬਾਦੀ ਨਾ ਕਰਦੇ ਹੋਏ ਜਲਦੀ ਤੋਂ ਜਲਦੀ ਆਪਦੇ ਕੰਮ ਤੇ ਪਹੁੰਚੀਏ।
ਚਲੋ ਕੋਈ ਨਾ। ਤੂੰ ਕਿਵੇਂ ਕੈਪ ਲਈ ਅੱਜ? ਤੂੰ ਕਿਵੇਂ ਕੈਪ ਲਈ ਅੱਜ?
ਮੈਂ ਕਿਹਾ ਤੁਹਾਨੂੰ ਸੋਹਣੀ ਲੱਗਦੀ ਹੈ ਮੇਰੇ ਕੈਪ ਲੈਤੀ ਵੀ ਤਾਂ ਕਰਕੇ।
ਠੀਕ ਹੈ, ਵਧੀਆ ਗੱਲ ਆ। ਚਲੋ ਭਾਈ ਚੱਲਦੇ
ਮੈਂ ਰਾਜੂ ਨੂੰ ਆਪਣੀ ਰਾਜੂ ਨੂੰ ਲੈ ਕੇ ਦਿੱਤੀ ਸੀ ਬੋਗ ਵਾਲਿਆਂ ਤੋਂ ਕੈਪ, ਉਹ ਵਧੀਆ ਨਹੀਂ ਲੱਗੀ ਸੀ ਰਾਜੂ ਨੂੰ, ਫਿਰ ਮੈਂ ਚੇਂਜ ਕਰਕੇ ਵਾਈਟ ਕਲਰ ਦੀ ਲਿਆਉਂਗੀ, ਹਨਾ।
ਹਾਂ। ਹਾਂ,
ਠੀਕ ਹੈ, ਕੁੜੀਆਂ ਵਾਲੀ।
ਵਾਈਟ ਕਲਰ ਦੀ ਲਈ।
ਹੂੰ, ਚਲੋ। ਲਓ ਬਈ, ਅੱਜ ਸਾਡਾ ਸਾਰਾ ਦਿਨ ਕੰਮ 'ਚ ਨਿਕਲ ਗਿਆ, ਸਾਡੇ ਤੋਂ ਬਲੌਗ ਵੀ ਨਹੀਂ ਪਿਆ ਗਾ। ਦੋ ਦਿਨ ਹੋ ਗਏ ਆਪਣਾ, ਦੋ ਦਿਨ ਮਿਸ ਹੋ ਗਿਆ ਬਲੌਗ ਆਪਣਾ ਲਗਾਤਾਰ, ਕਿਉਂਕਿ ਬਈ ਕੰਮ ਜ਼ਰੂਰੀ ਸੀਗੇ ਸਾਡੇ, ਸੋ that's why.
ਕੋਈ ਨਾ, ਬਸ।
ਤੇ ਕੋਈ ਗੱਲ ਨਹੀਂ। ਇਹਨਾਂ ਦਾ ਵਿਚਾਰਿਆਂ ਦਾ ਮੈਚ ਫੁੱਸ ਹੋ ਗਿਆ ਕੱਲ, ਅੱਜ ਵੀ ਮੈਚ ਸੀਗਾ। ਅੱਜ ਦੇ ਅੱਜ ਐ ਨਹੀਂ ਪਤਾ ਬਾਹਲਾ ਵਧੀਆ ਹੋਵੇ ਮੈਚ, ਘਰੇ ਬੈਠ ਕੇ ਦੇਖਾਂਗੇ। ਹਾਏ ਹਾਏ, ਲੜ ਪਿਆ ਲੜ ਪਿਆ ਬਾਈ, ਓਏ ਬਾਈ ਲੜ ਪਿਆ ਓਏ, ਪੀ ਲਈ ਓਏ ਦਾਰੂ ਪੀ ਲਈ ਓਏ ਬਾਈ ਨੇ, ਹਨਾ। ਲਓ ਅੱਜ ਮੈਂ ਆਪਣੀ ਮਾਸੀ ਜੀ ਲਈ ਲੈ ਕੇ ਆਈ ਹਾਂ ਦੋ ਸੂਟ, ਉਹਨਾਂ ਨੂੰ ਦੇ ਕੇ ਆਉਂਗੀ, ਉਹ ਖੁਸ਼ ਹੋ ਜਾਣਗੇ ਸੂਟ ਦੇਖ ਕੇ,
ਹੂੰ ਹੂੰ
ਕਿਉਂਕਿ ਮਾਸੀ ਜਦੋਂ ਜੁਝਾਰ ਹੋਏ ਸੀ ਨਾ, ਮਾਸੀ ਰਹੀ ਸੀ ਮੇਰੇ ਨਾਲ ਉੱਥੇ, ਹਨਾ ਰਿੱਕੀ।
ਹਾਂ।
ਇੰਨੇ ਦਿਨ ਮੇਰੇ ਮਾਸੀ ਨੇ ਕਢਾਈ ਸੀਗੇ, ਮੈਨੂੰ ਬਿਠਾਉਣਾ, ਖਵਾਉਣਾ, ਪਿਆਉਣਾ, ਤੇ ਮਾਸੀ ਨੇ ਕੀਤਾ ਸੀ ਸਾਰਾ। ਮੰਮੀ ਹਾਂ, ਕਿਉਂ ਪੈਸਾ ਪੈਸਾ ਕਰਦੀ ਐ ਤੂੰ, ਪੈਸੇ ਤੇ ਕਿਉਂ ਮਰਦੀ ਐ? ਇੱਕ ਬਾਤ ਬਤਾ ਦੇ, ਪੈਸੇ ਦੀ ਪੈਸੇ ਦੀ ਲਗਾ ਦੂੰ ਢੇਰੀ, ਮੈਂ ਬਾਰਿਸ਼ ਕਰ ਦੂੰ ਪੈਸੇ ਕੀ, ਜੋ ਤੂੰ ਹੋ ਜਾਏ।
ਮੰਮੀ ਬਣ ਜਾ। ਮੰਮੀ ਦਾ ਮੰਮੀ ਤੁਸੀਂ ਹੈਗੀ ਹੋ ਮੇਰੀ ਮੇਰੀ ਮੰਮੀ ਦਾ। ਦੇਖ ਲਓ ਰਿੱਕੀ, ਜਦੋਂ ਆਪਾਂ ਨਵੇਂ ਨੋਟ ਕਢਾ ਕੇ ਲਿਆਉਣੇ ਆ, ਚਾਹੇ ਸੌ ਰੁਪਿਆ ਕਿਉਂ ਨਾ ਹੋਵੇ, ਲਾਉਣ ਨੂੰ ਜੀ ਨਹੀਂ ਕਰਦਾ। ਪੈਸਾ ਇਹ ਜਿਹੀ ਚੀਜ਼ ਆ, ਲਾਉਣ ਨੂੰ ਜੀ ਨਹੀਂ ਕਰਦਾ।
ਹੋਰ
ਮੈਂ ਦੇਖ ਕਿੰਨੇ ਸੋਹਣੇ ਨੋਟ ਨੇ,
ਇਹਨਾਂ ਨੂੰ ਵਰਤਣ ਨੂੰ ਕਿੱਥੇ ਜੀ ਕਰਦਾ, ਹਾਂ ਤਾਂਸ ਵਰਗੇ ਨੇ।
ਕਿੱਥੇ ਵਰਤਣ ਨੂੰ ਜੀ ਕਰਦਾ, ਤਾਸ ਵਰਗੇ ਨੇ, ਖੇਡਣ ਨੂੰ ਜੀ ਕਰਦਾ। ਦੇਖ ਮਾਂ, ਲੈ ਮੰਮੀ, ਤੇਰੀ ਭੈਣ ਨੂੰ ਭਾਈ ਸੂਟ ਲਿਆ ਤਾਂ ਮੈਂ ਜੁਝਾਰ ਦਾ, ਮੇਰੇ ਨਾਲ ਵਿਚਾਰੀ ਉੱਥੇ ਹਸਪਤਾਲ 'ਚ ਦਿਨ ਕਟਾ ਕੇ ਆਈ ਸੀ।
ਉਹ ਕਿੱਧਰ ਫਿਰ ਭੱਜ ਗਿਆ ਚੰਗਾ।
ਠੀਕ ਹੈ, ਇੱਕ ਆ ਲਿਆਂਦਾ।
ਹੂੰ,
ਠੀਕ ਆ, ਸੋਹਣੇ ਆ, ਦੱਸ ਦੋ ਪਸੰਦ ਨੇ?
ਬਹੁਤ ਸੋਹਣਾ, ਬਹੁਤ ਸੋਹਣਾ।
ਮਾਂ ਨੂੰ ਤਾਂ ਭਾਈ ਪਸੰਦ ਨੇ। ਸੱਸ ਕਹਿੰਦੀ ਗੰਢਿਆਂ ਨੂੰ ਤੜਕਾ ਲਾ ਦੇ ਨੀ ਮਨਪ੍ਰੀਤ ਕੁੜੀਏ ਡਿੱਖਾਂ ਵਾਲੀ। ਵਾਹ, ਤਾੜੀਆਂ ਹੋ ਜਾਣ ਮੰਮੀ। ਕੀ ਹੈ, ਕੀ ਆ? ਬੌਲੀ ਆ, ਬੌਲੀ ਆ, ਬੌਲੀ ਆ।
ਉਹਦੇ ਨਾਲ ਖੇਡਦਾ ਵਾ ਅਗਲਾ।
ਖੇਡਦਾ ਤੇਰੇ ਨਾਲ ਹੁਣ ਜੁਝਾਰ? ਕਿੰਨੀ ਕੁ ਖੁਸ਼ੀ ਹੋਈ ਫਿਰ?
ਇਹਦਾ ਕੰਨ ਪੱਟ ਦਿੰਦਾ ਅੱਜੂ, ਵਾਲ ਪੱਟ ਦਿੰਦਾ, ਕੰਨ ਫੜ ਲੈਂਦਾ।
ਖੁਸ਼ੀ ਹੋਈ ਹੈ ਨਾ? ਇਹਦੇ ਵਾਲ ਪੱਟ ਦਿੰਦਾ। ਅੱਛਾ, ਫਿਰ ਗੁੰਤਾਜ ਨਾ ਰਹਿੰਦਾ ਨਾ ਇਹ, ਤਾਂ ਕਰਕੇ। ਲੋ ਬਈ, ਮੰਮੀ ਕਹਿੰਦੀ ਭੈਣੇ ਕੰਮ ਤੋਂ ਆ ਗਈ, ਬਹੁਤ ਹੋ ਗਈ ਤੇਰੀ ਰੈਸਟ, ਚਾਹ ਪਾਣੀ ਤੂੰ ਪੀ ਲਿਆ। ਹੁਣ ਕਹਿੰਦੀ ਜ਼ਿਆਦਾ ਵਿਹਲੀ ਮੇਰੇ ਕੋਲ ਫਿਰਨ ਦੀ ਲੋੜ ਨਹੀਂ ਹੈਗੀ ਤੈਨੂੰ, ਠੀਕ ਆ? ਗੰਢੇ ਚੱਕ, ਕਹਿੰਦੀ ਤੇਰੀ ਸੱਸ ਨੇ ਕੱਟ ਤੇ ਆ, ਕਹਿੰਦੀ ਇੱਧਰ ਮੇਰੇ ਮੂੰਹ ਕੰਨੀ ਨਾ ਝਾਕ, ਆਪਦੇ ਗੰਢੇ ਚੱਕ ਤੇ ਗੰਢਿਆਂ ਨੂੰ ਲਾ ਤੜਕਾ ਤੇ ਬਣਾ ਲਾ ਦਾਲ। ਫਿਰ ਕੀ ਆ, ਹੁਣ ਸੱਸਾਂ ਮੂਹਰੇ ਥੋੜਾ ਨੂੰਹਾਂ ਬੋਲਦੀਆਂ ਹੁੰਦੀਆਂ ਨੇ। ਚੱਲੇ ਆ ਆਪਾਂ ਗੰਢੇ ਲੈ ਕੇ ਰਸੋਈ ਵੱਲ ਨੂੰ ਹਲਕੇ ਹਲਕੇ ਕਦਮ ਦੇ ਨਾਲ। ਲਓ ਜੀ, ਪਹਿਲਾਂ ਕਰ ਲਈਏ ਰਸੋਈ ਦੀ ਆਪਾਂ ਥੋੜੀ ਜੀ ਸਫਾਈ, ਫੇਰ ਬਣਾਵਾਂਗੇ ਆਪਾਂ ਸਬਜ਼ੀ। ਕੀ ਹੋ ਗਿਆ? ਵੀਰੇ ਨੇ ਮਾਰਿਆ? ਦੱਸੋ ਕੀ ਹੋਇਆ, ਕੀ ਹੋਇਆ ਦੱਸੋ? ਕੁਛ ਨਹੀਂ ਡੈਡੀ, ਮਸਲਾ ਇਹ ਹੈ ਵੀ ਮੈਂ ਉੱਪਰ ਚੜਨਾ ਪੌੜੀਆਂ ਤੇ। ਹਾਂ, ਹੋਰ ਇਹਦਾ ਕੋਈ ਮਸਲਾ ਨਹੀਂ। ਹੁਣ ਇਹ ਜਿੱਦਣ ਦਾ ਤੁਰਨ ਲੱਗਿਆ, ਇਹਨੂੰ ਇਹ ਹੁੰਦਾ ਗਾ ਵੀ ਮੈਂ ਛੇਤੀ ਪੌੜੀਆਂ ਤੇ ਚੜ੍ਹ ਜਾ। ਇਹਨੂੰ ਮੈਂ ਬੋਲ ਮਾਰਦੀ ਆ ਵੀ ਮੈਂ ਨੀਚੇ ਆਂਗੀ, ਫਿਰ ਕਿਤੇ ਜਾ ਕੇ ਨੀਚੇ ਆਉਂਦਾ ਬਈ। ਸਾਰਿਆਂ ਦੇ ਜਵਾਕ ਹੀ ਇਦਾਂ ਕਰਦੇ ਹੋਣਗੇ ਮੈਨੂੰ ਲੱਗਦਾ, ਹਨਾ? ਚਲੋ, ਸਬਜ਼ੀ ਆਪਣੀ ਤਿਆਰ ਹੋ ਗਈ ਤੇ ਹੁਣ ਆਪਾਂ ਆਟਾ ਗੁੰਨਣਾ ਗਾ। ਡੈਡੀ ਲੈ ਕੇ ਜਾ ਰਿਹਾ ਚੀਕੂ ਨੂੰ, ਇਹਨੂੰ ਪਤਾ ਹੀ ਨਹੀਂ ਲੱਗਿਆ ਡੈਡੀ, ਹਨਾ? ਨਹੀਂ ਮਗਰ ਲੱਗਦਾ ਤੁਹਾਡੇ। ਕਿੱਥੇ ਜੇ ਡੈਡੀ? ਮੈਂ ਸਾਫ਼ ਕਰ ਦਿੰਨੀ ਆ। ਲਓ ਬਈ, ਵਿੱਕੀ ਨੇ ਜਾਣਾ ਸੀਗਾ ਤਪੇ, ਗੱਡੀ ਸਟਾਰਟ ਕਰੀ ਬੈਠੀ।
ਇਹ ਛੋਟੀ ਨਹੀਂ ਹੈਗੀ ਟੋਪੀ ਯਾਰ,
ਆ ਲਓ, ਛੋਟੀ ਰਹਿ ਗਈ, ਚੇਂਜ ਕਰ ਲਿਆਵਾਂਗੇ।
ਹਨਾ? ਛੋਟੀ ਹੈ ਨਾ?
ਪਰ ਮੈਨੂੰ ਤਾਂ ਸਹੀ ਲੱਗ ਰਹੀ ਆ, ਸੋਹਣੀ ਲੱਗ ਰਹੀ ਆ।
ਹੈਂ, ਦੇਖ ਲਾ
ਦੇਖ ਲਓ, ਚੇਂਜ ਕਰ ਲਿਆਵਾਂਗੇ।
ਤੂੰ ਦੱਸ ਸਹੀ ਲੱਗ ਰਹੀ ਤਾਂ ਇਹੀ ਲੈ ਲੈਣੀ ਛੋਟੀ ਹੈ।
ਵਧੀਆ ਲੱਗ ਰਹੀ ਆ। ਨਹੀਂ ਤਾਂ ਲਾਇਓ ਨਾ, ਫਿਰ ਚੇਂਜ ਕਰ ਲਿਓ।
ਤੂੰ ਤੂੰ ਦੇਖ ਯਾਰ, ਹੁਣ ਆਪਾਂ ਦੇਖ ਕੇ ਦੱਸ ਦੇ ਬਸ, ਹੁਣ ਤਾਂ ਠੀਕ ਨੇ ਹੈ ਜਮਾ।
ਸਹੀ ਆ ਜਮਾ, ਓਕੇ ਆ, ਜਮਾ ਓਕੇ ਆ, ਵਧੀਆ ਲੱਗ ਰਹੀ ਆ, ਵਧੀਆ ਲੱਗ ਰਹੀ ਆ।
ਹੂੰ।
ਲਓ ਵੀ, ਰਿੱਕੀ ਨੂੰ ਸਮਾਨ ਫੜਾਇਆ। ਮੰਮੀ ਕਹਿੰਦੀ ਰਿੱਕੀ ਦਾ ਦਿਮਾਗ ਹਿੱਲ ਗਿਆ ਮਨਪ੍ਰੀਤ, ਸਮਾਨ ਭੁੱਲ ਜਾਂਦਾ ਹੈਗਾ, ਕਿਉਂਕਿ ਭੁੱਲ ਜਾਂਦੇ ਨੇ ਫੋਨ ਚਲਾਉਂਦੇ ਚਲਾਉਂਦੇ, ਇਹਨਾਂ ਨੂੰ ਪਤਾ ਨਹੀਂ ਲੱਗਦਾ ਹੈਗਾ। ਫਿਰ ਮੰਮੀ ਬਹੁਤ ਗਾਲਾਂ ਦਿੰਦੀ ਹੁੰਦੀ ਆ ਵੀ ਫੋਨ ਚਲਾਉਂਦਾ ਜ਼ਿਆਦਾ ਮੁੰਡਾ, ਤਾਂ ਕਰਕੇ ਭੁੱਲ ਜਾਂਦਾ। ਇੱਧਰ ਹੀ ਖੇਡੀ ਜਾਂਦਾ ਜੁਝਾਰ ਸਿੰਘ। ਛੋਟੂ ਓਏ ਛੋਟੂ, ਆ ਜਾ, ਆਪਾਂ ਉੱਧਰ ਚਲੀਏ। ਜੁਝਾਰ ਆ ਜਾ, ਮਾਸੀ ਕੋਲ ਚਲੀਏ ਆਪਾਂ।
ਲਓ ਬਈ, ਜੁਝਾਰ ਨੂੰ ਚੱਕ ਲਿਆ ਗੋਦੀ ਤੇ ਮੋਢੇ 'ਚ ਪਾ ਲਿਆ ਸੀਬੀਆ ਬੁਟੀਕ ਵਾਲਾ ਮੈਂ ਬੈਗ। ਆਪਾਂ ਹੁਣ ਚੱਲੇ ਆ ਤਾਈ ਕੇ ਘਰ। ਮਾਸੀ ਦੇ ਫੋਨ ਆਈ ਸੀ ਕਿ ਮੈਂ ਚੱਕੀ ਨਹੀਂ ਅੱਜ। ਮਾਸੀ ਕੋ ਡੇਲੀ ਮੇਰੇ ਸੂਟ ਭੁੱਲੇ ਆਉਂਦੀ ਆ, ਕੋਈ ਨਾ ਵੀ ਮਨਪ੍ਰੀਤ ਯਾਦ ਰੱਖੀ। ਹੁਣ ਮਾਸੀ ਨੂੰ ਸਰਪ੍ਰਾਈਜ਼ ਹੀ ਦੇਵਾਂਗੇ। ਇੱਥੋਂ ਦੀ ਜਾਵਾਂਗੇ। ਮਾਸੀ, ਕੁੱਟੋਗੇ ਕਿਉਂ ਤੁਸੀਂ ਮੈਨੂੰ? ਦੱਸੋ ਪਹਿਲਾਂ। ਮੈਂ ਰਿਕਾਰਡ ਕਰ ਲੈਣਾ ਕੈਮਰੇ 'ਚ, ਮੈਂ ਕੈਮਰੇ 'ਚ ਰਿਕਾਰਡ ਕਰ ਲੈਣਾ। ਮੈਂ ਕੋ ਮੇਰੀ ਮਾਸੀ ਮੈਨੂੰ ਕੁੱਟਦੀ ਆ। ਹੁਣ ਕੁੱਟੋ ਮਾਸੀ ਜੀ, ਨਾਲੇ ਮਾਸੀ ਹੋ, ਨਾਲੇ ਸੱਸ ਹੋ, ਨਾਲੇ ਜਠਾਣੀ ਹੋ, ਦੱਸੋ ਕੁੱਟੋ।
ਭਾਈ ਫੇਰ ਨੀ ਕੁੱਟਦੀ ਬਾਹਲੀ।
ਪਹਿਲਾਂ ਡੈਰੀ ਦਾ ਕੰਮ, ਹੁਣ ਕਬੂਤਰਾਂ ਦੀ ਬਾਜੀ। ਵਾਹ ਵਾਹ, ਕੀ ਬਾਤ ਹੈ। ਇੱਕ ਬੰਦਾ ਮਲਟੀ ਟੈਲੈਂਟਡ ਸਾਰਿਆਂ ਦੇ ਘਰੇ ਹੁੰਦਾ ਤੇ ਉਹ ਸਾਡੇ ਘਰੇ ਵੀ ਹੈਗਾ। ਹੈਲੋ ਕਬੂਤਰੋ, ਫਿਰ ਇਹਨੂੰ ਡਾਇਆ ਕਰ।
ਹਾਂ ਵੀ ਮਿੱਤਰੋ, ਕੀ ਹਾਲ ਚਾਲ ਆ ਜੀ? ਗੁੱਡ ਮਾਰਨਿੰਗ, ਹੋਪ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਦੋ ਦਿਨਾਂ ਤੋਂ ਬਲੌਗ ਨਹੀਂ ਆਏ ਸੀ ਕਿਉਂਕਿ ਥੋੜੇ ਬਿਜੀ ਸੀਗੇ, ਹੋਰ ਕੰਮ ਥੋੜੇ ਜ਼ਿਆਦਾ ਜ਼ਰੂਰੀ ਸੀਗੇ, ਫਿਰ ਉਧਰ ਟਾਈਮ ਦੇਣਾ ਪਿਆ। ਫਿਰ ਸੋਚਿਆ ਵੀ ਚਲੋ ਕੋਈ ਗੱਲ ਨਹੀਂ, ਬਲੌਗ ਹੁਣ ਰੋਕ ਕੇ ਪਾ ਦਾਂਗੇ ਇੱਕ ਦਿਨ, ਕੋਈ ਗੱਲ ਨਹੀਂ। ਤੇ ਜਿਹੜੇ ਸਾਡੀ ਸਪੋਰਟ ਕਰਦੇ ਉਹਨਾਂ ਦਾ ਵੀ ਧੰਨਵਾਦ, ਜਿਹੜੇ ਨਹੀਂ ਕਰਦੇ ਪਏ ਉਹਨਾਂ ਦਾ ਵੀ ਧੰਨਵਾਦ। ਟਾਈਮ ਹੋ ਚੁੱਕਿਆ ਹੈ, ਘੜੀ ਮੇਰੀ ਬੰਦ ਪਈ ਹੈ, ਟਾਈਮ ਹੋ ਚੁੱਕਿਆ ਸਾਢੇ ਨੌ, ਪੌਣੇ ਦਸ, ਤੇ ਬੁਟੀਕ ਤੇ ਜਾਣ ਲਈ ਆਪਾਂ ਤਿਆਰ ਆ। ਜੁਝਾਰ ਤਿਆਰ ਹੋ ਚੁੱਕਿਆ, ਮਨਪ੍ਰੀਤ ਨੇ ਘਰ ਦੇ ਕੰਮ ਨਿਬੇੜ ਲਏ ਨੇ ਸਾਰੇ, ਤੇ ਫਿਰ ਆਪਾਂ ਚੱਲਦੇ ਹਾਂ ਬੁਟੀਕ ਤੇ। ਸੋਚਦੇ ਹਾਂ ਇੱਕ ਅੱਧੀ ਰੋਟੀ ਖਾ ਲਈ, ਗਰਮੀ ਕਰਕੇ ਹੁਣ ਇਹ ਰੋਟੀ ਖਾਣ ਨੂੰ ਜੀ ਘੱਟ ਕਰਦਾ, ਬਟ ਮੈਂ ਜਿਹੜਾ ਕਾੜਾ ਬਣਾਇਆ ਸੀ ਨਾ, ਜਿੱਦੇ ਮੈਂ ਉਹ ਪੀ ਲੈਂਦਾ, ਬਹੁਤ ਭੁੱਖ ਲੱਗਦੀ ਸਾਰਾ ਦਿਨ। ਚਾਰ ਪੰਜ ਕੁ ਦਿਨ ਲਗਾਤਾਰ ਪੀਣਾ ਉਹ, ਉਦੋਂ ਬਾਅਦ ਬੰਦ ਕਰ ਦਾਂਗੇ। ਬਹੁਤ ਘੈਂਟ ਚੀਜ਼ ਆ, ਤੁਹਾਨੂੰ ਵੀ ਦੱਸੂਗਾ ਸਾਰਿਆਂ ਨੂੰ ਜਿਹਨੂੰ ਭੁੱਖ ਨਹੀਂ ਲੱਗਦੀ। ਸਪੈਸ਼ਲੀ ਕਮੈਂਟ ਕਰਿਓ ਜਿਨ੍ਹਾਂ ਨੂੰ ਘਰੇ ਕਿਸੇ ਨੂੰ ਭੁੱਖ ਨਹੀਂ ਲੱਗਦੀ, ਫਿਰ ਮੈਂ ਤੁਹਾਨੂੰ ਉਹ ਦੱਸੂਗਾ ਵੀ ਇਹਦੇ ਵਿੱਚ ਕੀ ਕੀ ਚੀਜ਼ਾਂ ਪਾਉਣੀਆਂ ਨੇ। ਮੈਂ ਕਹਿੰਦਾ ਇੰਡੀਆ ਗੱਲਬਾਤ ਆ, ਬਸ ਕੰਧਾ ਖਾ ਜਾਊਂਗਾ ਕੰਧਾ। ਚਲੋ ਫਿਰ ਕਰਦੇ ਗੱਲਬਾਤ।
ਚੱਲ ਕੋਈ ਨੀ, ਜੇ ਲਾਈਟ ਆ ਗਈ ਮੈਂ ਧੋ ਦੂੰ।
ਹੱਥੀਂ ਧੋ ਲਓ।
ਹੱਥੀ ਨਹੀਂ ਵਾਲੀ ਗੱਲ ਨਹੀਂ ਹੈਗੀ।
ਕਿਉਂ?
ਹੁਣ ਤਾਂ ਮੈਂ ਨਾ ਮੈਨੂੰ ਐ ਸੀ ਵੀ ਜੇ ਮੈਂ ਤਿਆਰ ਹੋ ਕੇ ਵੀ ਆ ਗਈ, ਜੇ ਉਦੋਂ ਵੀ ਲਾਈਟ ਆ ਜੇ, ਵਿਚਾਰੀ ਮੰਮੀ ਨੂੰ ਧੁੱਪੇ ਵੀ ਹੋਊ।
ਚੱਲ ਕੋਈ ਨੀ, ਆ ਵੀ ਆਉਂਦੀ ਨੀ ਮੈਨੂੰ ਲੱਗਦਾ ਲਾਈਟ।
ਚੱਲ ਕੋਈ ਨਾ।
ਹੱਥੀ।
ਫੜ ਲਾ ਵੀ ਤੇਰੀ ਚੱਲ।
ਲਓ ਬਈ ਮਿੱਤਰੋ, ਆਪਾਂ ਹੋ ਗਏ ਆ ਤਿਆਰ ਵਰ ਤਿਆਰ ਜਾਣ ਵਾਸਤੇ ਕੰਮ ਤੇ। ਸਾਰੇ ਕੰਮ ਨਿਬੇੜਨੇ, ਇਕੱਲੇ ਕੱਪੜੇ ਧੋਣ ਵਾਲੇ ਰਹਿ ਗਏ ਸੀਗੇ। ਉਹ ਸੋਚਿਆ ਵੀ ਸ਼ਾਇਦ ਅੱਜ ਮੰਮੀ ਦੇ ਹਿੱਸੇ ਆ ਗਿਆ ਕੰਮ, ਕਿਉਂਕਿ ਲਾਈਟ ਹੈ ਨਹੀਂ, ਲਾਈਟ ਦਾ ਸੀਗਾ ਕੱਟ।
ਕੋਈ ਵੀ ਲਾਈਟ ਭੱਜ ਗਈ ਤੜਕੇ
ਤੇ ਲਓ ਜੁਝਾਰ ਸਿੰਘ ਨੂੰ ਮੂਰੇ ਬੈਲਟ ਲਾ ਕੇ ਬਿਠਾਤਾ ਬਾਈ। ਤੁਹਾਡੀ ਤੁਸੀਂ ਸਾਰਿਆਂ ਨੇ ਕਿਹਾ ਸੀ ਵੀ ਜੇ ਮੂਰੇ ਬਿਠਾਉਣਾ ਹੁੰਦਾ ਤਾਂ ਦੀਦੀ ਬੈਲਟ ਲਾ ਕੇ ਬਿਠਾਇਆ ਕਰੋ, ਤਾਂ ਆਪਾਂ ਬਾਈ ਤੁਹਾਡੀ ਗੱਲ ਮੰਨ ਲਈ ਤੇ ਇਹਨੂੰ ਬੈਲਟ ਲਾ ਕੇ ਬਿਠਾਇਆ ਮੂਰੇ। ਤੇ ਹੁਣ ਆਪਾਂ ਚੱਲੇ ਆ ਕੰਮ ਤੇ।
ਹਾਂ।
ਅੱਜ ਆਪਾਂ ਟਾਈਮ ਨਾਲ ਹੀ ਨਿਕਲ ਚੱਲੇ ਆ, ਨਹੀਂ ਤਾਂ ਡੇਲੀ ਅਸੀਂ ਹੋ ਜਾਂਦੇ ਆ ਲੇਟ।
ਟਾਈਮ ਕਾਹਦਾ, ਸਾਢੇ ਦਸ ਵੱਜ ਗਏ।
ਚਲੋ ਕੋਈ ਗੱਲ ਨਹੀਂ, ਬਾਹਲਾ ਸਮਾਂ ਹੋਰ ਵੀ ਨਾ ਲੈਂਦੇ ਹੋਏ ਮਿਲਦੇ ਆ ਤੁਹਾਨੂੰ ਜਾ ਕੇ ਬੁਟੀਕ ਤੇ।
ਲੋ ਬਈ ਗਾਇਜ਼, ਆਪਾਂ ਚੱਲੇ ਅੱਜ ਮੂਵੀ ਦੇਖਣ। ਅਚਾਨਕ ਹੀ ਇਹਨਾਂ ਨੂੰ ਮੈਂ ਸਰਪ੍ਰਾਈਜ਼ ਦੇਤਾ ਵੀ ਚਲੋ ਮੂਵੀ ਦੇਖ ਕੇ ਆਈਏ। ਜਲਦੀ ਪਾਣੀ ਦੀ ਤੇ ਇਹ ਵੀ ਕਹਿੰਦੀ ਵੀ ਠੀਕ ਆ ਦੀਦੀ, ਹੁਣ ਅਸੀਂ ਕਾਹਲੀ ਕਾਹਲੀ ਕੰਮ ਕਰ ਰਹੇ ਹਾਂ। ਸਾਡਾ ਇੱਕ ਬੰਦਾ ਕਹਿੰਦਾ ਮੈਂ ਨਹੀਂ ਜਾਣਾ, ਕਹਿੰਦਾ ਦੀਦੀ ਮੇਰਾ ਮਨ ਨਹੀਂ ਹੈਗਾ। ਚਲੋ ਮੈਂ ਕਿਹਾ ਤੂੰ ਕਦੇ ਫੇਰ ਵਗ ਜੀ ਪੁੱਤ, ਠੀਕ ਹੈ। ਤੇ ਸਾਡੀ ਤਿਆਰੀ ਹੋ ਗਈ ਹੈ, ਪੋਨੀਆਂ ਪੋਨੀਆਂ ਅਸੀਂ ਕੱਸ ਲਈਆਂ, ਫਾਈਨਲ ਲੁੱਕ
ਚਾਹ ਕੇ ਵੀ ਚਾਹ ਤਾਂ ਆ ਕੇ ਵੀ ਮੈਂ ਕਿਹਾ ਤਾਂ ਚਾਹ ਨਹੀਂ ਛੱਡ ਗਈ।
ਹੈ।
ਜਿਹੜੀ ਕਦੇ ਵੀ ਨਹੀਂ ਛੱਡੀ ਸੀ।
ਤੈਨੂੰ ਚਾਹ ਨਹੀਂ ਪਿਆਉਂਦੇ ਵੀ, ਪਰ ਹੁਣ ਤੂੰ ਕੋਲਡ ਡਰਿੰਕ ਵੀ ਨਹੀਂ ਆ ਕੇ। ਨਾ ਨਾ, ਚਾਹ ਤਾਂ ਜੋ ਹੈ ਵੀ ਨਹੀਂ।
ਕੋਈ ਗੱਲ ਨਹੀਂ, ਫਿਰ ਅਸੀਂ ਕੋਲਡ ਡਰਿੰਕ ਪੀ ਲਾਂਗੇ।
ਅੱਜ ਤਾਂ ਅਸੀਂ ਕੋਲਡ ਡਰਿੰਕ ਦੀ ਆ।
ਹੁਣ ਮੈਂ ਜੁਝਾਰ ਚੱਕ ਲਾਂ ਹਨਾ, ਆਹ ਜਿੱਪ ਬੰਦ ਕਰਕੇ ਆਪਣਾ ਪਰਸ ਉੱਧਰ ਰੱਖ ਦੇ, ਜੁਝਾਰ ਚੱਕ ਲਾਂ ਮੈਂ, ਠੀਕ
ਹਾਂਜੀ।
ਐਨਕਾਂ ਚੱਕਣੀਆਂ ਨੇ।
ਹੈ। ਹਾਂ, ਐਨਕਾਂ ਚੱਕ ਲੈਨੇ ਆ ਯਾਰ, ਹੱਦ ਆ ਯਾਰ, ਐਨਕਾਂ ਉਨਕਾਂ ਲਾ ਲਾਂਗੇ ਯਾਰ, ਐਡੀ ਕੀ ਗੱਲ ਆ, ਕੋਈ ਗੱਲ ਨਹੀਂ।
ਉਹ ਮੈਨੂੰ ਪਤਾ ਹੁੰਦਾ, ਮੈਂ ਵੀ ਲਾ ਕੇ ਆਉਣਾ ਸੀ।
ਫਿਰ ਵੀ ਮੈਂ ਤੁਹਾਡੀ ਬੌਸ ਆ ਯਾਰ,
ਪੀ ਲਿਆ ਪਾਣੀ? ਬੋਲੀ ਨਾ।
ਹਾਂਜੀ।
ਬੌਸ ਆ ਤੁਹਾਡੀ।
ਹੈਪੀ ਆ ਵੀ ਕੋਲਡ ਡਰਿੰਕ। ਚਲੋ ਚੱਲੀਏ।
ਇੱਕ ਬੰਦਾ ਸਾਡਾ ਘਰੇ ਬਿਮਾਰ ਆ, ਦੋ ਬੰਦੇ ਸਾਡੇ ਬਿਮਾਰ ਨੇ, ਨਹੀਂ ਉਹਨਾਂ ਨੂੰ ਵੀ ਲੈ ਕੇ ਜਾਂਦੇ।
ਹੋਰ ਆ ਜਾਓ, ਮੈਂ ਤਾਂ ਮੂਹਰੇ ਬੈਠੂੰਗੀ।
ਓਏ ਉਹ ਜੁਝਾਰ ਦੀ ਗੇਂਦ ਵੀ ਪਾ ਲਓ। ਤੂੰ ਬੈਠ ਮੂਹਰੇ, ਕੋਈ ਨਾ, ਅਸੀਂ ਤਾਂ ਪਿੱਛੇ ਬੈਠੇ
ਹਾਂ, ਤੂੰ ਆਪਦਾ ਰਾਂਝਾ ਰਾਜੀ ਕਰ, ਹਨਾ ਦੀਦੀ? ਚਲੋ ਜੀ।
ਓਕੇ ਹਰਪ੍ਰੀਤ ਬੇਟਾ, ਬਾਏ, ਟਾਟਾ, ਧਿਆਨ ਰੱਖਿਓ।
ਬੇਅੰਤ, ਬੇਅੰਤ, ਇਹਦੇ ਇੱਕ ਨਿੱਕਰ ਕੱਢ ਲੈ ਪੁੱਤ ਵਿੱਚੋਂ, ਕੋਈ ਟੀ-ਸ਼ਰਟ ਕੱਢ ਲੈ, ਕਈ ਵਾਰ ਜਵਾਕ ਖਰਾਬ ਕਰ ਲੈਂਦਾ ਕਿ ਨਹੀਂ, ਹਨਾ, ਕੱਢ ਲਾ।
ਹਾਂਜੀ। ਸੂਟ ਕੱਢ ਲੈਂਦੇ ਆ।
ਹਾਂ ਹਾਂ, ਇੱਕ ਸੂਟ ਕੱਢ ਲੈ ਬਸ, ਹੋਰ ਕੁਝ ਕੱਢਣ ਦੀ ਲੋੜ ਨਹੀਂ। ਆਹ ਨਿੱਕਰ ਕੱਢ ਲਾ, ਆਹ ਚੱਕ ਲੈ ਨਿੱਕਰ। ਹਾਂ ਹਾਂ, ਦੋਨੇ ਚੀਜ਼ਾਂ ਚੱਕ ਲੈ ਬਸ, ਲੋੜ ਹੀ ਨਹੀਂ, ਦੋਨੇ ਚੀਜ਼ਾਂ ਵਿੱਚ ਪਾ ਲਾ।
ਵੈਸੇ ਤਾਂ ਜ਼ਰੂਰਤ ਹੀ ਨਹੀਂ ਪੈਣੀ ਬਦਲਣ ਦੀ।
ਹਾਂ, ਪਰ ਕਈ ਵਾਰ ਕੀ ਪਤਾ ਹੁੰਦਾ ਹਨਾ ਬੱਚੇ ਦਾ ਕੋਈ। ਪੁੱਤ ਤੂੰ ਨੀਚੇ ਬੈਠਦੀ, ਓਕੇ ਆਜੋ। ਲਓ ਬਈ, ਇੱਧਰ ਤਾਂ ਮੌਜ ਨਾਲ ਮੂਹਰੇ ਬੈਠ ਗਏ, ਅਸੀਂ ਪਿੱਛੇ ਬੈਠ ਗਏ। ਠੀਕ ਹੈ ਸਾਹਿਬ ਜੀ, ਅਸੀਂ ਪਿੱਛੇ ਬਹਿ ਜਾਂਦੇ ਹਾਂ। ਮੈਂ ਉਹ ਚੱਕ ਲਈ ਫਿਰ ਇੰਨੇ ਪੈਸੇ। ਲੈ ਵੀ ਵਿੱਕੀ ਗਿਆ ਟਿਕਟਾਂ ਲੈਣ, ਟਿਕਟਾਂ ਲਿਆਉਂਦੇ ਫਿਰ ਆਪਾਂ ਜਾਂਦੇ ਅੰਦਰ। ਸੁੱਤਾ ਪਿਆ ਹਲੇ ਮਾਹੌਲ ਪੂਰਾ। ਬੇਬੀ ਆਏ ਬੇਬੀ, ਤੂੰ ਕਦੇ ਪਾਵੇਂ ਰੈੱਡ ਟੀ-ਸ਼ਰਟ, ਕਦੇ ਕਦੇ ਪਾਵੇਂ ਬਲੈਕ।
ਚੰਪਲ ਗਏ ਮੈਚਿੰਗ।
ਅੱਜ ਨੇ ਅੱਜ ਪਤਾ ਕੀ ਹੈ, ਵੀਰਪਾਲ ਨੇ ਤੇ ਇਹਦੇ ਭਰਾ ਨੇ ਮੈਚਿੰਗ ਕੀਤੀ ਹੈ ਦੋਨਾਂ ਜਣਿਆਂ ਨੇ, ਹਨਾ।
ਹਾਂਜੀ।
ਚਲੋ ਚਲੋ,
ਚਲੋ ਚਲੋ ਚਲੋ। ਚਾਰ ਲੈਤੀਆਂ ਨੇ।
ਆਹ ਮੂਵੀ ਦੇਖਣ ਆਇਆ ਬਈ ਅੱਜ। ਅੱਜ ਤੇਰੀ ਫੋਟੋ ਕਰਾਂ ਤੁਹਾਡੀ, ਖੜੋ ਇੱਥੇ ਜਲਦੀ, ਖੜ ਜਾ ਖੜ ਜਾ ਖੜ ਜਾ ਖੜ ਜਾ ਖੜ ਜਾ ਖੜ ਜਾ। ਲਓ ਬਈ ਗਾਇਸ, ਇੱਧਰ ਐਨਕਾਂ ਮੈਂ ਲਾਈਆਂ ਤੇ ਵੀਰਪਾਲ ਨੇ ਲਾ ਲੀਆਂ।
ਮੇਰਾ ਪਰਸ ਮੇਰਾ ਘਰੇ ਪਿਆ ਕਰ ਲਈ ਹੈ।
ਰਿੱਕੀ ਆ ਦੱਬਿਆ ਹੋਇਆ ਕਿਸੇ ਨੇ।
ਮੂਵੀ ਤਾਂ ਚੱਲ ਪਈ।
ਮੂਵੀ ਤਾਂ ਚੱਲ ਪਈ, ਆਪਾਂ ਇੱਥੇ ਹੀ ਖੜੇ ਆ। ਲੋ ਵੀ ਪਹੁੰਚ ਗਏ ਆਪਾਂ। ਲੋ ਬਈ ਮੂਵੀ ਦੇਖ ਕੇ ਆ ਗਏ, ਮੇਰੇ ਤਾਂ ਤੇਜ਼ਾਬ ਬਣਿਆ ਪਿਆ।
ਮੂਵੀ ਨੂੰ ਕੀ ਆਪਣਾ ਕਹਿੰਦਾ,
ਪਤਾ ਨਹੀਂ ਮੇਰਾ ਤਾਂ ਸਿਰ ਦੁਖਣ ਲੱਗ ਗਿਆ ਹਨਾ। ਵੀਰਪਾਲ, ਕਿਵੇਂ ਲੱਗੀ ਮੂਵੀ?
ਬੇਕਾਰ ਮੂਵੀ ਸੀ।
REVIEW ਜੈਨੂਅਨ, ਜਮਾਂ ਜੈਨੂਅਨ REVIEW. ਫਸਟ ਮੂਵੀ ਬਈ ਬਹੁਤ ਘੈਂਟ ਸੀਗੀ, ਸੌਂਕਣੇ ਸੌਂਕਣੇ ਸਾਡਾ। ਬਾਕੀ ਤੁਸੀਂ ਦੇਖਦੇ ਹੋਗੇ, ਤੁਹਾਨੂੰ ਵੀ ਐਂ ਲੱਗੂਗਾ।
ਅੱਛਾ, ਡੈਡੀ ਫੋਨ ਆ ਗਿਆ ਡੈਡੀ ਦਾ।
ਮੰਮੀ ਦਾ ਹੋਣਾ ਪੱਕਾ, ਐਂ ਕਹਿੰਦੀ ਹੋਣੀ ਵੀ ਸ਼ਿਮਲਾ ਮਿਰਚ ਜਾਂ ਤਾਂ ਮੈਂ ਲੈ ਲਈ ਤੇ ਵੀ ਜਾਂ ਲੈ ਆਇਓ।
ਹੈਲੋ,
ਹੰਡਰਡ ਪਰਸੈਂਟ ਲਿਖ ਕੇ ਦੇਣ ਲਈ ਤਿਆਰ।
ਹਾਂ, ਜੇ ਸ਼ਿਮਲਾ ਨਹੀਂ ਭਰ ਕੇ ਬਣਾਉਣੀਆਂ ਨੇ ਫਿਰ ਤਾਂ ਲੈ ਆਇਓ। ਕਹਿੰਦੀ ਨਹੀਂ, ਮੈਂ ਛੋਲੇ ਦੀ ਦਾਲ ਧਰ ਲੈਣੀ ਆ।
ਸ਼ਿਮਲਾ ਮਿਰਚ ਬਣਾਵਾਂਗੇ ਅੱਜ, ਛੋਲਿਆਂ ਦੀ ਕੱਲ ਨੂੰ ਧਰ ਲਾਂਗੇ।
ਲੈ ਕੇ ਆਉਣੇ ਆ ਫਿਰ। ਠੀਕ ਆ।
ਕਿਉਂ ਕਿਹਾ ਸੀ ਨਾ, ਮੈਨੂੰ ਪਤਾ ਹੁੰਦਾ ਸੀ ਮੰਮੀ ਦਾ ਕਿਸ ਟੌਪਿਕ ਤੇ ਕਾਲ ਆ ਰਹੀ ਆ।
ਮਨਪ੍ਰੀਤ, ਤੂੰ ਮਾੜੀ ਉੱਠੀ, ਇੱਕ ਮਿੰਟ ਲੱਗੂ।
ਹਾਂਜੀ, ਪਹਿਲਾਂ ਪਹਿਲਾਂ ਮੈਨੂੰ ਮੇਰੀ ਸਹੀ ਸਹੀ REVIEW ਦਿਓ ਮੂਵੀ ਦੇ।
ਬੇਕਾਰ, ਮੈਂ ਅੱਧੀ ਦੇਖੀ ਆ, ਬੇਕਾਰ ਸੀ।
ਵੀਰਪਾਲ
ਠੀਕ ਠੀਕ ਜਮੀ ਬਸ।
ਬਈ ਮੈਂ ਵੀ ਐਂ ਕਹਿ ਸਕਦੀ ਆ ਵੀ ਮੈਨੂੰ ਵੀ ਨਹੀਂ ਵਧੀਆ ਲੱਗੀ ਐਵੇਂ ਕਹਾਂ।
ਜੇ ਤੁਸੀਂ ਪੈਸੇ ਹੀ ਬਰਬਾਦ ਕਰਨ ਤਾਂ ਵਗ ਜਿਓ।
ਚਿਕ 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 ਵਾਲੀ ਹੋ ਰਹੀ ਸੀ।
ਜਿਹੜੀਆਂ ਦੇਖਣ ਵਾਲੀਆਂ ਸੀ ਤੇ ਉਹ ਤਾਂ ਤੁਸੀਂ ਦੇਖੀਆਂ ਨਹੀਂ।
ਹਾਂ, ਉਹ ਤਰਸੇਮ ਜੱਸੜ ਦੀ ਨਹੀਂ, ਤਰਸੇਮ ਜੱਸੜ ਦੀ ਮੂਵੀ ਦੇਖ ਕੇ ਆਈ ਸੀ ਅਸੀਂ, ਦੇਖਣ ਵਾਲੀ ਸੀ ਉਹ।
ਅਸੀਂ ਉਹ ਵੀ ਦੇਖ ਕੇ ਆਏ ਸੀ। ਆਹ ਤੇ ਲੋਕ ਊਈਂ ਤੁਰੇ ਫਿਰਦੇ ਆ, ਬੇਕਾਰ ਮੂਵੀ ਆ। ਆਪਾਂ ਕਿਸੇ ਨੂੰ ਚੱਲ ਜੱਜ ਤਾਂ ਨਹੀਂ ਕਰ ਸਕਦੇ, ਬਟ ਜਿਹੜੀ ਜੈਨੂਅਨ ਸਹੀ ਗੱਲ ਆ ਉਹ ਤਾਂ ਸਹੀ ਗੱਲ ਆ। ਨਹੀਂ, ਸਵਾਦ ਨਹੀਂ ਆਇਆ।
ਜਿਹੜੀ ਦੇਖ ਹੁਣ ਅਸੀਂ ਆ ਜਿਵੇਂ ਫਸਟ ਮੂਵੀ ਸੌਕਣੇ ਸੌਕਣੇ ਜਿਹੜੀ ਪਹਿਲੀ ਮੂਵੀ ਸੀ, ਕਿਆ ਬਾਤ ਸੀ, ਕਿਆ ਬਾਤ ਹੀ ਸੀਗੀ।
ਬਹੁਤ ਵਧੀਆ ਸੀ।
ਉਹਨੂੰ ਦੇਖ ਕੇ ਇਦਾਂ ਲੱਗਦਾ ਸੀ ਵੀ ਸੈਕਿੰਡ ਮੂਵੀ ਦਾ ਯਾਰ ਪੂਰੀ ਘੈਂਟ ਬਣਾਉਣਗੇ, ਪਰ ਨਹੀਂ।
ਉਹ ਧੱਕਾ ਜਿਹਾ ਕਰੀ ਗਿਆ ਹਰੇਕ ਸੀਨ 'ਚ, ਹਰੇਕ ਉਹ 'ਚ।
ਹਾਂ, ਬੜਾ ਧੱਕਾ ਜਿਹਾ ਕੀਤਾ, ਵਧੀਆ ਨਹੀਂ ਲੱਗਿਆ ਸਾਨੂੰ, ਵਧੀਆ ਨਹੀਂ ਲੱਗੀ, ਘੱਟ ਵਧੀਆ ਲੱਗੀ। ਜੈਨੂਅਨ REVIEW ਹੁੰਦੇ ਆ ਸਾਡੇ ਹਰ ਇੱਕ ਮੂਵੀ ਨੂੰ ਲੈ ਕੇ। ਓਏ ਮੰਮੀ ਜੀ ਦੀ ਡਿਊਟੀ ਹੈਗੀ ਆ ਦਲੀਆ ਬਣਾਉਣ ਦੀ। ਮੰਮੀ ਕਹਿੰਦੀ ਮੈਂ ਬਣਾਉਣੀ ਆ ਦਲੀਆ, ਤੂੰ ਭਾਈ ਮੇਰੇ ਮੁੰਡੇ ਨੂੰ ਖਵਾ ਰੋਟੀ।
ਰੋਟੀ
ਕਿਵੇਂ ਲੱਗੀ ਮੰਮੀ ਸਬਜ਼ੀ? ਵਧੀਆ ਬਣੀ, ਸਵਾਦ ਲੱਗੀ ਸੀ? ਚਲੋ ਗੁੱਡ। ਮੰਮੀ ਕਹਿੰਦੀ ਡੈਡੀ ਨੂੰ, ਮੰਮੀ ਕਹਿੰਦੇ ਵੀ ਤੁਹਾਨੂੰ ਸਬਜ਼ੀ ਕਿਵੇਂ ਲੱਗੀ? ਮੈਂ ਕਿਹਾ ਮੰਮੀ ਡੈਡੀ ਨੇ ਤਾਂ ਮੇਰੀ ਉਹ ਨਹੀਂ ਨਿੰਦੀ ਸੀ ਜਿਸ ਤੇਲ ਕੱਚਾ ਰਹਿ ਗਿਆ ਸੀ।
ਕੱਚੇ ਤੇਲ ਵਾਲੀ।
ਹਾਂਜੀ। ਲਓ ਬਈ ਰਣਵਿੰਦਰ ਸਿੰਘ ਜੀ ਨੂੰ ਹੁਣ ਆਪਾਂ ਲਿਆਉਣੇ ਆ ਰੋਟੀ।
ਲਿਆ ਜਾ
ਜਾਇਆ ਇਹ ਕਿੰਨਾ ਕੁ ਖੇਡਿਆ ਇਹ ਉੱਥੇ? ਵਧੀਆ ਖੇਡਿਆ। ਲਓ ਵੀ ਆਪਾਂ ਰੋਟੀ ਖਾ ਲਈ, ਸਾਰਿਆਂ ਨੇ ਰੋਟੀ ਖਾ ਲਈ, ਇਕੱਲੇ ਰਿੱਕੀ ਰਹਿ ਗਏ ਰੋਟੀ ਖਾਣ ਵਾਲੇ। ਹੁਣ ਆਪਾਂ ਇਹਨਾਂ ਨੂੰ ਰੋਟੀ ਲਿਆ ਦਿੰਦੇ ਹਾਂ।
ਲੋ ਵੀ, ਜੁਝਾਰ ਅੰਦਰ ਟਿਕਦਾ ਨਹੀਂ ਸੀ। ਮੈਂ ਤੇ ਜੁਝਾਰ ਆ ਗਏ ਮੂਵੀ ਤੋਂ ਬਾਹਰ, ਕਿਉਂਕਿ ਮਨਪ੍ਰੀਤ ਨੂੰ ਬਹੁਤ ਤੰਗ ਕਰੀ ਜਾਂਦਾ ਸੀ। ਉਹ ਵੀ ਪਹਿਲੇ ਹਾਫ ਤੱਕ ਮਨਪ੍ਰੀਤ ਨੇ ਸਾਹਮਣੇ ਇਹਨੂੰ ਅੰਦਰ ਜਿੰਨਾ ਕੁ ਸਾਂਭ ਸਕੀ, ਪਰ ਇਹ ਟਿਕਦਾ ਨਹੀਂ ਨਾ, ਹਨੇਰਾ ਵਾਲਾ ਹੁੰਦਾ ਅੰਦਰ। ਜਵਾਕਾਂ ਨੂੰ ਲਿਆਉਣੀ ਨਹੀਂ ਚਾਹੀਦਾ। ਸਾਨੂੰ ਐ ਸੀ ਸੁੱਤਾ ਪਿਆ ਸੀਗਾ ਵੀ ਚਲੋ ਸੁੱਤਾ ਰਹੂ ਦੋ ਘੰਟੇ, ਉਹ ਅੰਦਰ ਆਉਣ ਸਾਰ ਹੀ ਉੱਠ ਖੜਿਆ ਇਹ।
ਚਲੋ ਨੋ ਲੋ ਵੀ, ਕੀ ਬਣਾਓਗੇ ਅੱਜ?
ਮੰਮੀ ਕਹਿੰਦੀ ਪੁੱਤ ਵੀ ਤੂੰ ਸਬਜ਼ੀਆਂ ਤਾਂ ਬਣਾਉਣ ਲੱਗ ਗਈ, ਵੀ ਹੁਣ ਮੈਨੂੰ ਡਿਫਰੈਂਟ ਡਿਫਰੈਂਟ ਸਬਜ਼ੀਆਂ ਬਣਾ ਕੇ ਖਵਾਇਆ ਕਰ, ਹਨਾ ਮਾਂ?
ਹਾਂ, ਕੀ ਬਣਾ ਰਹੀ ਅੱਜ ਫਿਰ?
ਅੱਜ ਅਸੀਂ ਬਣਾ ਰਹੇ ਹਾਂ ਸ਼ਿਮਲਾ ਮਿਰਚ ਭਰ ਕੇ।
ਭਰ ਕੇ ਵਧੀਆ ਬਣੂ ਮੰਮੀ।
ਮੈਨੂੰ ਕੀ ਪਤਾ, ਮੈਂ ਤਾਂ ਹਾਂ, ਉਹ ਉਹ ਤਾਂ ਬਣਾਉਣੀ ਮੈਂ ਆਹ ਨਹੀਂ ਕਦੇ ਬਣਾਈ।
ਮੰਮੀ ਕਰੇਲੇ ਭਰ ਕੇ ਬਣਾਉਣੇ ਹੁੰਦੀ ਤੂੰ ਤੂੰ ਵੀ ਬਣਾ ਦੇ ਵੀ,
ਇਹ ਵੀ ਉਵੇਂ ਬਣਦੀਆਂ ਹੁੰਦੀਆਂ ਮਾਂ।
ਬਾਹਲੇ ਸਵਾਦ ਬਣਦੀ ਮੰਮੀ।
ਹਾਂ, ਮੈਂ ਬਣਾਈ ਨਹੀਂ ਪੁੱਤ ਕਦੇ, ਐਵੇਂ ਮੈਂ ਤੋਂ ਗੱਪ ਮਾਰੀ ਜਾਵਾਂ।
ਬਣਾਇਓ ਅੱਜ ਫਿਰ, ਚੰਗਾ?
ਅੱਜ ਬਣਾ
ਮੈਂ ਜਾ ਕੇ ਕਰਦਾ ਰੈਸਟ ਯਾਰ। ਓਕੇ
ਅਸੀਂ ਸੱਸ ਨੂੰ ਕਰ ਰਹੇ ਹਾਂਗੇ ਤਿਆਰੀ ਸਬਜ਼ੀ ਦੀ, ਦਾਲ ਰੋਟੀ ਦੀ।
ਓਕੇ, ਠੀਕ ਆ, ਮੈਂ ਜਾ ਕੇ ਕਰਦਾ ਰੈਸਟ।
ਇਹ ਸੀਗਾ ਬਈ ਆਪਣਾ ਅੱਜ ਦਾ ਬਲੌਗ। ਉਮੀਦ ਕਰਦੀ ਹਾਂ ਤੁਹਾਨੂੰ ਸਾਡਾ ਬਲੌਗ ਵਧੀਆ ਲੱਗਿਆ ਹੋਊਗਾ। ਤੇ ਦੱਸਾਂ ਮੈਂ ਤੁਹਾਨੂੰ, ਜਿਹੜੀ ਮੂਵੀ ਸੀਗੀ ਉਹ ਬਿਲਕੁਲ ਵਧੀਆ ਨਹੀਂ ਲੱਗੀ ਮੈਨੂੰ ਤਾਂ, ਹਨਾ। ਬਾਕੀ ਅਲੱਗ-ਅਲੱਗ ਐਕਸਪੀਰੀਅੰਸ ਹੁੰਦਾ, ਬਟ ਫਸਟ ਬਹੁਤ ਵਧੀਆ ਸੀ, ਸੈਕਿੰਡ ਨਹੀਂ ਵਧੀਆ ਸੀਗੇ। ਤੇ ਬਾਕੀ ਉਹ ਤੁਹਾਡੀ ਚੋਇਸ ਹੈ, ਤੁਸੀਂ ਦੇਖਣਾ ਨਹੀਂ ਦੇਖਣਾ। ਬਾਕੀ ਜੇ ਮੇਰਾ ਬਲੌਗ ਦੇਖਦੇ ਹੋ, ਮੈਂ ਤਾਂ ਇਹੀ REVIEW ਦਊਂਗੀ ਵੀ ਵਧੀਆ ਨਹੀਂ ਸੀਗੀ। ਤੇ ਬਲੌਗ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਜੇ ਵਧੀਆ ਲੱਗਿਆ, ਤੇ ਕਮੈਂਟ ਕਰਕੇ ਦੱਸਿਓ ਕਿੱਦਾਂ ਦਾ ਲੱਗਿਆ। ਤੇ ਬਾਕੀ ਸਾਰੇ ਜਾਣੇ ਪੁੱਛਦੇ ਰਹਿੰਦੇ ਹੋ ਵੀ ਕਦੋਂ ਮੈਂ ਦੂਸਰੇ ਚੈਨਲ ਤੇ ਵੀਡੀਓ ਪਾਉਂਗੀ, ਤਾਂ ਕੱਲ੍ਹ ਨੂੰ ਆਪਾਂ ਦੂਸਰੇ ਚੈਨਲ ਤੇ ਫਿਟ ਵਿਦ ਮੀ ਵਾਲੇ ਤੇ ਵੀਡੀਓ ਪਾਵਾਂਗੇ, ਠੀਕ ਹੈ। ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜਿਨ੍ਹਾਂ ਨੇ ਨਹੀਂ ਕੀਤਾ। ਮਿਲਦੇ ਹਾਂ ਕੱਲ੍ਹ ਨੂੰ ਨੈਕਸਟ ਬਲੌਗ ਦੇ ਵਿੱਚ। Bye bye.